ਜਿਹੜਾ ਵੀ ਪਿੰਡ ਆਪਣੇ ਆਪ ਨੂੰ ਰਾਖੀ ਕਰਕੇ ਨਾਲ ਪੁਲਿਸ ਸਹਿਯੋਗ ਦੇਊਗੀ ਕਿ ਨਸ਼ਾ ਵੇਚਣ ਵਾਲਿਆਂ ਨੂੰ ਫੜੋ ਜਾਂ ਨਸ਼ਾ ਵੇਚਣ ਵਾਲਿਆਂ ਦੀ ਕੋਈ ਸੂਹ ਦਿਓ, ਤਾਂ ਉਸ ਜਿਹੜਾ ਪਿੰਡ ਆਪਣੇ ਆਪ ਨੂੰ ਨਸ਼ਾ ਮੁਕਤ ਡਿਕਲੇਅਰ ਕਰ ਦਊਗਾ, ਉਸ ਪਿੰਡ ਨੂੰ ਸਟੇਡੀਅਮ, ਉਸ ਪਿੰਡ ਨੂੰ ਪਲੱਸ ਟੂ ਦਾ ਸਕੂਲ ਚਾਹੀਦਾ, ਸਕੂਲ ਚ ਆਪ ਦੇਵਾਂਗੇ। ਉਸ ਪਿੰਡ ਨੂੰ ਕੋਈ ਵੀ ਕਿਸੇ ਕਿਸਮ ਦੀ ਸਹੂਲਤ ਚਾਹੀਦੀ ਹੈ, ਉਸ ਪਿੰਡ ਨੂੰ ਦੇਵਾਂਗੇ, ਤਾਂ ਕਿ ਉਹਨਾਂ ਦੇ ਬੱਚੇ ਜਿਹੜੇ ਨੇ ਕੰਮ ਲੱਗ ਸਕਣ, ਤਾਂ ਕਿ ਦੁਬਾਰਾ ਉਹ ਇਹੋ ਜਿਹੀ ਬੁਰੀ ਸੰਗਤ 'ਚ ਨਾ ਪੈਣ। ਹੁਣ ਅਸੀਂ ਤਿੰਨ ਲੇਅਰ ਦੀ ਪਲਾਨ ਬਣਾਈ, ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿਉਂਕਿ ਲੀਕ ਹੋ ਗਈ ਨਾ ਫਿਰ ਉਹ ਉਹ ਕੋਈ ਹੋਰ ਰਾਹ ਲੱਭ ਲੈਣਗੇ। ਤੇ ਹੁਣ ਤੁਹਾਨੂੰ ਪਿੰਡਾਂ ਵਾਲਿਆਂ ਦੇ ਸਹਿਯੋਗ ਨਾਲ ਹੀ ਇਹ ਕੰਮ ਹੋਊਗਾ। ਹੁਣ ਜਿਹੜੇ ਨੇ ਉਹ ਨਸ਼ਿਆਂ ਤੇ ਐਸੀ ਨੱਥ ਬੁਣੀ ਹੈ ਜਿਹੜੀ ਇੱਕ ਵਾਰੀ ਪੈ ਗਈ, ਉਹ ਦੁਬਾਰਾ ਫਿਰ ਸਾਡੇ ਪੰਜਾਬ ਦੀ ਜਵਾਨੀ ਨੂੰ ਉਹ ਖਰਾਬ ਨਹੀਂ ਕਰ ਸਕਦੀ। ਜਿਹੜੇ ਨਸ਼ਾ ਕਰਨ ਲੱਗ ਗਏ ਉਹ ਕ੍ਰਿਮੀਨਲ ਨਹੀਂ ਹੈਗੇ, ਉਹ ਮਰੀਜ਼ ਨੇ, ਉਹਨਾਂ ਨੂੰ ਜੇਲ੍ਹ ਨਹੀਂ, ਉਹਨਾਂ ਨੂੰ ਹਸਪਤਾਲ 'ਚ ਲੈ ਕੇ ਜਾਵਾਂਗੇ। ਸੋ ਵੇਚਣ ਵਾਲੇ ਜਿਹੜੇ ਘਰ ਘਰ ਜਾ ਕੇ ਵੇਚਦੇ ਨੇ, ਉਹਨਾਂ ਨੂੰ ਆਪਾਂ ਬਖਸ਼ਣਾ ਨਹੀਂ। ਇਨਸਾਫ ਦਾ ਦਿਨ ਨਹੀਂ ਚੜ੍ਹਨਾ ਜੋ ਲੋਕਾਂ ਦੇ ਦਿਲ 'ਚੋਂ ਇਹ ਡਰ ਨਹੀਂ ਜਾਂਦਾ। ਇਨਸਾਫ ਦਾ ਦਿਨ ਨਹੀਂ ਚੜ੍ਹਨਾ ਜੋ ਲੋਕਾਂ ਦੇ ਦਿਲ 'ਚੋਂ ਇਹ ਡਰ ਨਹੀਂ ਜਾਂਦਾ। ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ। ਐਡੀ ਵੱਡੀ ਇਹਨਾਂ ਨੇ ਨੈਕਸਸ ਬਣਾਇਆ ਹੋਇਆ ਸੀ, ਤਾਣਾ ਬਾਣਾ ਇੰਨਾ ਖਤਰਨਾਕ ਬੁਣਿਆ ਹੋਇਆ ਸੀ, ਜਿਹਨੂੰ ਤੋੜਨ ਵਾਸਤੇ ਜਾਂ ਦੁਬਾਰਾ ਬੁਣਨ ਵਾਸਤੇ ਜਾਂ ਫਿਰ ਰੇਹ ਦੀ ਬੋਰੀ ਵਾਂਗੂ, ਜੇ ਰੇਹ ਦੀ ਬੋਰੀ ਯੂਰੀਆ ਵਾਲੀ ਕੋਈ ਪੁੱਠੇ ਪਾਸੇ ਖੋਲ੍ਹਣ ਲੱਗ ਗਿਆ, ਸਮਝ ਲਓ ਅੱਧਾ ਦਿਨ ਗਿਆ। ਪੁੱਠੇ ਪਾਸੇ ਤਾਂ ਫਿਰ ਕੱਲਾ ਕੱਲਾ ਧਾਗਾ ਆਇਆ ਕਰੂ। ਜੇ ਦੂਜੇ ਪਾਸੇ ਖੋਲ੍ਹਣ ਲੱਗ ਗਿਆ, ਦੋ ਦੋ ਮਿਲ ਗਈਆਂ, ਉਹਨੂੰ ਐ ਦੋਨਾਂ ਨੂੰ ਖਿੱਚਦੇ ਆ ਫਰ ਸਕਿੰਟ ਚਾਰ। ਸੋ ਅਸੀਂ ਰੇਹ ਦੀ ਬੋਰੀ ਵਾਂਗੂ ਸਹੀ ਸਿਰਾ ਲੱਭ ਰਹੇ ਹਾਂ ਕਿ ਇਹ ਇਹ ਜਿਹੜਾ ਨਸ਼ਿਆਂ ਵਾਲਾ ਕੋਹੜ ਹੈ ਨਾ, ਇਹ ਇਹ ਪੰਜਾਬ ਦੇ ਸਿਰੋਂ ਲਾਹ ਦਈਏ, ਧੋ ਦਈਏ ਕਲੰਕ। ਇਹ ਇਹ ਸਾਡੀ ਸਭ ਤੋਂ ਵੱਡੀ ਪ੍ਰਾਇਓਰਟੀ ਹੈ। ਆਪਾਂ ਪਿੰਡਾਂ ਨੂੰ ਜਿਹੜਾ ਉਹ ਸਮਾਰਟ ਪਿੰਡ ਬਣਾਵਾਂਗੇ। ਆਪਾਂ ਸਮਾਰਟ ਸ਼ਹਿਰਾਂ ਵਾਸਤੇ ਤਾਂ ਪਤਾ ਨਹੀਂ ਕਿੰਨੇ ਕਰੋੜ ਰੁਪਏ ਸੈਂਟਰ ਵੀ ਚੱਕੀ ਫਿਰਦਾ। ਜੇ ਮੈਂ ਐਸਐਸਪੀ ਲਾਉਂਗਾ ਵੀ ਇੱਕ ਕਰੋੜ ਰੁਪਇਆ ਮਹੀਨਾ ਭਾਈ ਤੇਥੋਂ ਮੈਂ ਲੈਣਾ, ਇੱਥੇ ਫੜਾ ਜਿਆ ਕਰ। ਫਿਰ ਐਸਐਸਪੀ ਜਾਣ ਸਾਰ ਆਪਣੇ ਐਸਪੀ ਤੇ ਡੀਐਸਪੀ ਨੂੰ ਕਹੂਗਾ ਵੀ ਭਾਈ ਤੈਥੋਂ ਸੱਤਰ ਤੇ ਤੈਥੋਂ ਚਾਲੀ, ਦੋ ਤੁਸੀਂ ਨੇ ਇੱਕ ਕਰੋੜ ਪੂਰਾ ਕਰਨਾ। ਉਹ ਡੀਐਸਪੀ ਅੱਗੇ ਐਸਐਚਓ ਨੂੰ ਕਹੂਗਾ ਵੀ ਵੀਹ ਭਾਈ ਤੈਥੋਂ ਮਹੀਨੇ ਦਾ। ਕਰਦੇ ਕਰਾਉਂਦੇ ਮੁਨਸ਼ੀ ਤੱਕ ਗੱਲ ਪਹੁੰਚ ਜੂਗੀ, ਮੁਨਸ਼ੀ ਤੋਂ ਗਾਹਾਂ ਤੁਹਾਡੇ ਤੱਕ ਪਹੁੰਚ ਜੂਗੀ। ਇੱਥੋਂ ਪੈਸੇ ਇਕੱਠੇ ਹੋਣ ਲੱਗਣਗੇ। ਹੁਣ ਐ ਇਕੱਲਾ ਐਸਐਸਪੀ ਕਰੋੜ ਥੋੜੀ ਦੇਊਗਾ, ਡੇਢ ਕਰੋੜ ਬਣਾਊਗਾ, ਪੰਜਾਹ ਆਪ ਵੀ ਰੱਖੂਗਾ, ਫਿਰ ਉਹ ਐਦਾਂ ਹੀ ਐਸਪੀ ਰੱਖੂਗਾ, ਇਹਦੀ ਡੀਐਸਪੀ ਵੀ ਰੱਖੂਗਾ। ਆਪਦਾ ਮਿਹਨਤ ਤਾਂ ਕਰਦੇ ਨੇ ਉਹ ਇਕੱਠੇ ਪੈਸੇ ਇਕੱਠੇ ਕਰਨ ਦੀ, ਆਪਦਾ ਤਾਂ ਰੱਖਣਗੇ, ਸਾਰਾ ਤਾਂ ਨਹੀਂ ਦੇਣਗੇ ਉਹ। ਸੋ ਪੱਚੀ ਦੀ ਥਾਂ ਤੇ ਪੰਜਾਹ ਇਕੱਠਾ ਕਰੂਗਾ। ਫਿਰ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਮੇਰੇ ਕੋਲ ਤਾਂ ਕਰੋੜ ਹੀ ਪਹੁੰਚੂ, ਪਰ ਲੋਕ ਜਿਹੜੇ ਉਸ ਇਲਾਕੇ ਦੇ ਇੱਕ ਮਹੀਨੇ 'ਚ ਘੱਟੋ ਘੱਟ ਦੋ ਤੋਂ ਢਾਈ ਕਰੋੜ ਦਾ ਲੁੱਟ ਦਾ ਸ਼ਿਕਾਰ ਹੋਣਗੇ। ਨੋਟਾਂ ਦੀ ਮਸ਼ੀਨ ਇਹਨਾਂ ਕੋਲ ਹੈ ਨਹੀਂ, ਤੁਹਾਡੀਆਂ ਜੇਬਾਂ 'ਚੋਂ ਹੀ ਛਾਪਣੇ ਨੇ ਜਿੰਨੇ ਛਾਪਣੇ ਨੇ। ਜੇ ਆਪਾਂ ਉੱਪਰੋਂ ਬੰਦ ਕਰ ਦਈਏ, ਸੱਪ ਮਾਰਦੇ ਆਪਾਂ, ਆਪਾਂ ਖੇਤੀ ਵਾਲੇ ਆ, ਰੋਜ਼ ਸੱਪਾਂ ਨਾਲ ਵਾਹ ਪੈਂਦਾ। ਕਿਹੜੇ ਪਾਸਿਓਂ ਮਰਦਾ ਸੱਪ, ਸਿਰ ਵਾਲੇ ਪਾਸਿਓਂ ਜਾਂ ਪੂਛ ਵਾਲੇ? ਸਿਰ ਵਾਲੇ ਪਾਸਿਓਂ। ਜੇ ਪੂਛ ਤੇ ਮਾਰੀਏ ਹੋਰ ਦੁਬਾਰਾ ਖੂੰਖਾਰ ਹੋ ਜਾਂਦਾ। ਸਿਰ ਤਾਂ ਚੰਡੀਗੜ੍ਹ ਬੈਠੇ ਨੇ, ਇੱਥੇ ਪੂਛਾਂ ਕੁੱਟੀ ਜਾਂਦੇ ਆਪਾਂ। ਚੰਡੀਗੜ੍ਹੋਂ ਸਿਰ ਦੱਬੋ, ਪੂਛ ਜਮਾਂ ਸ਼ਾਂਤ ਰਹੂਗੀ। ਹਾਂ, ਪੂਛ ਹੁੰਦੀ ਹੈ ਨਾ ਜਿਹੜੀ, ਉਹ ਮਰਨ ਤੋਂ ਬਾਅਦ ਵੀ ਥੋੜ੍ਹਾ ਜਿਹਾ ਜ਼ਹਿਰ ਜਿਹਾ ਘੋਲਦੀ ਐ ਜੇ ਕਰਦੀ ਹੈ, ਉਹ ਐਂ ਜੇ ਚੱਲ ਰਿਹਾ ਬਸ, ਉਹ ਤੋਂ ਬਾਅਦ ਸ਼ਾਂਤ। ਆਪਦਾ ਕੋਈ ਟੋਆ ਪੱਟ ਕੇ ਦੱਬ ਦਿਓ ਬਸ, ਵੀ ਭਾਈ ਨਾਗ ਦੇਵਤਾ ਧੰਨਵਾਦ, ਰਿਸ਼ਵਤ ਦਾ ਨਾਗ ਦੇਵਤਾ। ਸੋ ਇੱਕ ਆ ਵਿਰੋਧੀ ਧਿਰ ਵਾਲੇ ਨੇ, ਉਹ ਮੈਨੂੰ ਕਹਿੰਦੇ ਜੀ ਫਲਾਨਾ ਐਂ ਬੋਲੀ ਜਾਂਦਾ ਫਲਾਨਾ। ਮੈਂ ਕਿਹਾ ਯਾਰ ਵਿਚਾਰਿਆਂ ਨੂੰ ਬੋਲ ਲੈਣ ਦਿਓ ਯਾਰ, ਹੁਣ ਬੋਲਣਾ ਵੀ ਬੰਦ ਕਰਾਈਏ। ਇੱਧਰੋਂ ਤਾਂ ਲੋਕਾਂ ਨੇ ਕਰਤੇ ਵਿਹਲੇ। ਉਹ ਕੋਹੜ ਕਿੱਲੀ ਦੀ ਪੂਛ ਵਰਗੇ ਨੇ, ਕੋਹੜ ਕਿੱਲੀ ਦੀ ਸਾਲ 'ਚ ਦੋ ਵਾਰੀ ਪੂਛ ਟੁੱਟਦੀ ਹੈ। ਉਹ ਕੋਹੜ ਕਿੱਲੀ ਦੀ ਪੂਛ ਟੁੱਟ ਜਾਂਦੀ ਹੈ, ਕੋਹੜ ਕਿੱਲੀ ਭੱਜ ਜਾਂਦੀ ਹੈ, ਪੂਛ ਕੱਲੀ ਹੋਈ ਐਂ ਕਰੀ ਜਾਂਦੀ ਹੈ। ਇਹ ਵਿਰੋਧੀ ਧਿਰਾਂ ਦਾ ਇਹ ਹਾਲ ਐਂ ਕਰੀ ਜਾਂਦੇ ਨੇ, ਕੋਹੜ ਕਿੱਲੀ ਹੈ ਨਹੀਂ ਨਾਲ ਇਹਨਾਂ ਦੇ। ਇਹ ਵੀ ਥੋੜ੍ਹੇ ਚਿਰ ਬਾਅਦ ਸ਼ਾਂਤ ਹੋ ਜਾਣਗੇ, ਉਹ ਤੋਂ ਬਾਅਦ ਕਹਿ ਦਿਓ ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮਿਹਰਬਾਨੀ। ਸੋ ਇਸ ਤਰ੍ਹਾਂ ਜਿਹੜੀ ਅਸੀਂ ਕਰ ਰਹੇ ਹਾਂ ਪਲੈਨਿੰਗ, ਐਸੇ ਤਰ੍ਹਾਂ ਨਸ਼ਿਆਂ ਦਾ ਵੀ ਕਰਿਆ, ਡਰੱਗ ਦਾ। ਹੁਣ ਤੁਸੀਂ ਦੇਖਿਓ ਅਸੀਂ ਸਾਰਾ, ਪਹਿਲਾਂ ਤਾਂ ਅਸੀਂ ਫੜੀ ਵੀ ਗਏ, ਬਹੁਤ ਸਾਰੀ ਫੜੀ ਆ, ਰੋਜ਼ ਫੜਦੇ ਆ। ਫਿਰ ਪਿੰਡਾਂ 'ਚ ਸੰਪਰਕ ਕੀਤਾ ਵੀ ਕਾਹਲੀ 'ਚ ਨਾ ਕਿਤੇ ਇਹਨਾਂ ਨੂੰ ਉਹ ਕਰ ਲਈਏ, ਇਹਦਾ ਪਲਾਨ ਬਣਾ ਕੇ ਕਰੀਏ, ਨਵੇਂ ਬੱਚੇ ਨਾ ਜਾਣ ਉਹ 'ਚ। ਉਹਦੇ ਵਾਸਤੇ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ, ਖੇਡਾਂ 'ਚ ਬੱਚੇ ਲਾਏ, ਪੰਜਾਬ ਪੁਲਿਸ 'ਚ ਭਰਤੀ ਸ਼ੁਰੂ ਕਰਤੀ, ਹਰੇਕ ਸਾਲ ਬਾਈ ਸੌ ਮੁੰਡਾ ਭਰਤੀ ਕਰਨਾ ਹੈ। ਮੁੰਡੇ ਸਟੇਡੀਅਮਾਂ 'ਚ ਜਾ ਕੇ ਸਰੀਰ ਬਣਾਉਣ ਲੱਗ ਗਏ। ਹੁਣ ਅਸੀਂ ਤਿੰਨ ਲੇਅਰ ਦੀ ਪਲਾਨ ਬਣਾਈ, ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿਉਂਕਿ ਲੀਕ ਹੋ ਗਈ ਨਾ ਫਿਰ ਉਹ ਉਹ ਕੋਈ ਹੋਰ ਰਾਹ ਲੱਭ ਲੈਣਗੇ ਜਿਹੜੇ ਸਮਗਲਰ ਨੇ। ਤੇ ਹੁਣ ਤੁਹਾਨੂੰ ਪਿੰਡਾਂ ਵਾਲਿਆਂ ਦੇ ਸਹਿਯੋਗ ਨਾਲ ਹੀ ਇਹ ਕੰਮ ਹੋਊਗਾ। ਹੁਣ ਜਿਹੜੇ ਨੇ ਉਹ ਨਸ਼ਿਆਂ ਤੇ ਐਸੀ ਨੱਥ ਬੁਣੀ ਹੈ ਜਿਹੜੀ ਇੱਕ ਵਾਰੀ ਪੈ ਗਈ ਉਹ ਦੁਬਾਰਾ ਫਿਰ ਸਾਡੇ ਪੰਜਾਬ ਦੀ ਜਵਾਨੀ ਨੂੰ ਉਹ ਖਰਾਬ ਨਹੀਂ ਕਰ ਸਕਦੀ।
ਨਾ ਕੋਈ ਸਾਡਾ ਮਾਫੀਆ, ਨਾ ਕੋਈ ਸਾਡੇ ਚਾਚੇ ਭਤੀਜੇ, ਨਾ ਕੋਈ ਸਾਡੇ ਐਮਐਲਏ ਮੰਤਰੀ ਵੀ ਨਸ਼ੇ ਵਿਕਾਉਂਦੇ ਅਸੀਂ। ਪਰ ਐਡੀ ਵੱਡੀ ਇਹਨਾਂ ਨੇ ਨੈਕਸਸ ਬਣਾਇਆ ਹੋਇਆ ਸੀ, ਤਾਣਾ ਬਾਣਾ ਇੰਨਾ ਖਤਰਨਾਕ ਬੁਣਿਆ ਹੋਇਆ ਸੀ, ਜਿਹਨੂੰ ਤੋੜਨ ਵਾਸਤੇ ਜਾਂ ਦੁਬਾਰਾ ਬੁਣਨ ਵਾਸਤੇ ਜਾਂ ਫਿਰ ਰੇਹ ਦੀ ਬੋਰੀ ਵਾਂਗੂ, ਜੇ ਰੇਹ ਦੀ ਬੋਰੀ ਯੂਰੀਆ ਵਾਲੀ ਕੋਈ ਪੁੱਠੇ ਪਾਸਿਓਂ ਖੋਲਣ ਲੱਗ ਗਿਆ, ਸਮਝ ਲਓ ਅੱਧਾ ਦਿਨ ਗਿਆ। ਪੁੱਠੇ ਪਾਸੇ ਤਾਂ ਫਿਰ ਕੱਲਾ ਕੱਲਾ ਧਾਗਾ ਐਂ ਕਰੂ। ਜੇ ਦੂਜੇ ਪਾਸਿਓਂ ਖੋਲਣ ਲੱਗ ਗਿਆ, ਦੋ ਦੋ ਮਿਲ ਗਈਆਂ, ਉਹਨੂੰ ਐ ਦੋਨਾਂ ਨੂੰ ਖਿੱਚਦੇ ਆ, ਫਰ ਸਕਿੰਟ ਚਾਰ। ਸੋ ਅਸੀਂ ਰੇਹ ਦੀ ਬੋਰੀ ਵਾਂਗੂ ਸਹੀ ਸਿਰਾ ਲੱਭ ਰਹੇ ਹਾਂ ਕਿ ਇਹ ਇਹ ਜਿਹੜਾ ਨਸ਼ਿਆਂ ਵਾਲਾ ਕੋਹੜ ਹੈ ਨਾ, ਇਹ ਇਹ ਪੰਜਾਬ ਦੇ ਸਿਰੋਂ ਲਾਹ ਦਈਏ, ਧੋ ਦਈਏ ਕਲੰਕ। ਇਹ ਇਹ ਸਾਡੀ ਸਭ ਤੋਂ ਵੱਡੀ ਪ੍ਰਾਇਓਰਟੀ ਹੈ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਹੁਣ ਫਰਕ ਦਿਸਣ ਲੱਗੂਗਾ, ਮੇਰੇ ਤੇ ਯਕੀਨ ਰੱਖੋ। ਇਹਨਾਂ ਨੂੰ ਜੋ ਮਰਜ਼ੀ ਬੋਲੀ ਜਾਓ, ਇਹਨਾਂ ਤੇ ਨਾ ਛੱਡੋ ਪਰ ਇਹਨਾਂ ਨੂੰ ਯਾਰ ਕੀ ਗੱਲ ਕਰੀਏ ਇਹਨਾਂ ਦੀ, ਬੋਲੀ ਜਾਣ ਦੋ ਤਾਂ ਤੜਕੇ ਉੱਠ ਜਾਂਦੇ ਨੇ, ਸਭ ਤੋਂ ਪਹਿਲਾਂ ਇਹੀ ਦੇਖਦੇ ਨੇ ਭਗਵੰਤ ਮਾਨ ਵਿਰੁੱਧ ਕੀ ਬੋਲਣਾ ਹੈ, ਬੋਲੀ ਜਾਣ ਇਹਨਾਂ ਆਪਾਂ ਨੇ ਆਪਣੇ ਕੀ ਲੈਣਾ, ਜਦੋਂ ਲੋਕਾਂ ਨੇ ਬੋਲਣ ਜੋਗੇ ਨਹੀਂ ਛੱਡੇ। ਸੋ ਤੁਸੀਂ ਆਪਣੇ ਪੁੱਤ ਨੂੰ ਚੁਣਿਆ, ਤੁਸੀਂ ਆਪਣੇ ਭਤੀਜੇ ਨੂੰ, ਆਪਣੇ ਛੋਟੇ ਵੱਡੇ ਭਾਈ ਨੂੰ, ਚਾਚੇ ਨੂੰ ਤੁਸੀਂ ਚੁਣਿਆ, ਚੁਣ ਕੇ ਉੱਥੇ ਪਹੁੰਚਾਇਆ। ਪਰ ਮੈਂ ਤੁਹਾਡੇ ਹੀ ਰਿਪਰੈਜ਼ੈਂਟੇਟਿਵ ਹਾਂ। ਆ ਵੀ ਮੈਨੂੰ ਕਿਸੇ ਨੇ ਅੱਜ ਪੈਨ ਦੇਤਾ, ਪੈਨ ਮੈਨੂੰ ਰੋਜ਼ ਮਿਲਦੇ ਆ, ਇਹ ਪੈਨ ਜਿਹੜੇ ਨੇ ਇਹ ਮੈਨੂੰ ਇਹ ਯਾਦ ਕਰਾ ਦਿੰਦੇ ਨੇ, ਇਹ ਪੈਨ ਲੋਕਾਂ ਦਾ ਹੈ। ਭਗਵੰਤ ਸਿਆਂ ਹੰਕਾਰ ਨਾ ਕਰ ਬੈਠੀ, ਇਹ ਪੈਨ ਲੋਕਾਂ ਦਾ ਹੈ। ਜੇ ਤਾਂ ਹੱਕ ਚੱਲੂਗਾ ਲੋਕਾਂ ਦੇ ਤਾਂ ਲੋਕ ਤੈਨੂੰ ਤੇਰੇ ਤੇਰੀ ਜੇਬ 'ਚ ਰਹੂਗਾ, ਜੇ ਚੇਲੇ ਚਪਟਿਆਂ ਦੇ ਜਾਂ ਫਿਰ ਆਪਦੇ ਨਾਲਦਿਆਂ ਦੇ ਹੱਕ ਚ ਲਾਉਣ ਲੱਗ ਗਿਆ, ਰਿਸ਼ਤੇਦਾਰਾਂ ਦੇ, ਫਿਰ ਉਵੇਂ ਜਿਵੇਂ ਇਹ ਪੈਨ ਖੋਹ ਕੇ ਤੈਥੋਂ ਖੋਹ ਕੇ ਕਿਸੇ ਹੋਰ ਨੂੰ ਦੇ ਦੇਣਗੇ, ਜਿਵੇਂ ਕਿਸੇ ਹੋਰ ਤੋਂ ਖੋਹ ਕੇ ਤੈਨੂੰ ਦਿੱਤਾ। ਸੋ ਹੰਕਾਰ ਨਹੀਂ ਕਰਨਾ ਚਾਹੀਦਾ। ਮੈਂ ਤਾਂ ਤਿੰਨੋਂ ਟਾਈਮ ਅਰਦਾਸ ਕਰਦਾ, ਪਰਮਾਤਮਾ ਆਹ ਤਾਂ ਕਦੇ ਸੋਚਿਆ ਹੀ ਨਹੀਂ ਸੀ ਇਸ ਪੱਧਰ ਤੱਕ। ਬੜੀ ਦੁਨੀਆ ਤੋਂ ਵਧਾਈਆਂ ਆਉਂਦੀਆਂ, ਬੜੇ ਮੇਰੇ ਪੁਰਾਣੇ ਦੋਸਤ ਮਿੱਤਰ, ਮੇਰੇ ਬਾਲੀਵੁੱਡ ਦੇ ਜਾਂ ਜਿਹੜੇ ਮੇਰੇ ਵਿਦੇਸ਼ਾਂ 'ਚ ਰਹਿੰਦੇ ਦੋਸਤ ਮਿੱਤਰ, ਉਹ ਕਹਿੰਦੇ ਯਾਰ ਆਹ ਨਹੀਂ ਸੋਚਿਆ ਸੀ, ਤੈਂ ਕਦੋਂ ਕੁ ਸੋਚਿਆ ਸੀ? ਮੈਂ ਕਿਹਾ ਜੀ ਗੁਰੂ ਨਾਨਕ ਸਾਹਿਬ ਨੇ ਕਿਹਾ ਸੋਚਿਆ ਸੋਚ ਨਾ ਹੋਈਏ ਜੋ ਸੋਚਿਆ ਲੱਖ ਵਾਰ। ਸੋਚ ਕੇ ਨਹੀਂ ਹੁੰਦਾ ਕੰਮ, ਇਹ ਤਾਂ ਲੋਕਾਂ ਦੇ ਹੱਕ 'ਚ ਖੜੇ ਰਹੋ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਮਾਲਕ ਕੌਣ ਹੈ ਲੋਕਤੰਤਰ 'ਚ? ਲੋਕ ਨੇ। ਤੁਸੀਂ ਲਾਤਾ ਫਲ ਫੁੱਲ, ਪਰ ਤੁਹਾਡਾ ਦਿਲ ਨਹੀਂ ਟੁੱਟਣ ਦਿੰਦਾ ਮੈਂ। ਮੇਰੇ ਤੇ ਯਕੀਨ ਰੱਖਿਓ। ਇੰਜਣ ਇਮਾਨਦਾਰ ਹੈ, ਇੰਜਣ ਨਵਾਂ ਹੈ। ਜੇ ਡੱਬਿਆਂ 'ਚ ਥੋੜ੍ਹੀਆਂ ਬਹੁਤ ਗੜਬੜੀਆਂ ਹੋਣਗੀਆਂ ਨਾ, ਅਗਲੇ ਸਟੇਸ਼ਨ ਤੇ ਡੱਬਾ ਲਾ ਦਿੰਦੇ ਆਪਾਂ, ਫਿਰ ਹੋਰ ਜੋੜ ਲੈਂਦੇ ਆਪਾਂ।
ਠੀਕ ਹੈ ਨਾ? ਸੋ ਇਸ ਕਰਕੇ ਮੈਂ ਕਹਿਣਾ, ਇਹ ਹੰਕਾਰ ਕਰ ਬੈਠੇ ਆ ਸਾਰੇ ਨਾ ਜਿਹੜੇ ਵਿਰੋਧੀ ਧਿਰਾਂ ਵਾਲੇ, ਇਹ ਹੰਕਾਰ ਦੀ ਦੁਨੀਆ 'ਚ ਜਿਉਂਦੇ। ਹੰਕਾਰ ਵੀ ਸਾਡਾ, ਸਾਡੇ ਬਿਨਾਂ ਤਾਂ ਸ਼ਾਇਦ ਚੱਲਣਾ ਹੀ ਨਹੀਂ ਪੰਜਾਬ। ਪਹਿਲਾਂ ਪਹਿਲਾਂ ਕੀ ਕਹਿੰਦੇ ਰਹੇ? ਲੈ ਬਣਦੀ ਨਹੀਂ ਇਹਨਾਂ ਦੀ ਸਰਕਾਰ। ਜਦੋਂ ਬਾਨਵੇਂ ਆ ਗਈਆਂ, ਤਿੰਨ ਮਹੀਨੇ ਨਹੀਂ ਚੱਲਣੀ। ਜਦੋਂ ਤਿੰਨ ਮਹੀਨੇ ਚੱਲ ਪਈ, ਬਿਜਲੀ ਨਹੀਂ ਇਹਨਾਂ ਤੋਂ ਫ੍ਰੀ ਹੋਣੀ, ਬਿਜਲੀ ਫ੍ਰੀ ਕਰਤੀ। ਸਕੂਲ ਨਹੀਂ ਬਣਾ ਸਕਦੇ ਇਹ, ਸਕੂਲ ਵੀ ਬਣਾਤੇ। ਮਹੱਲਾ ਕਲੀਨਿਕ ਨਹੀਂ ਖੋਲੇ ਜਾਣੇ, ਉਹ ਵੀ ਖੋਲਤੇ। ਇਹਨਾਂ ਤੋਂ ਪੈਸੇ ਨਹੀਂ ਦਿੱਤੇ ਜਾਣੇ ਹੜ੍ਹਾਂ ਦੇ, ਉਹ ਵੀ ਦੇਤੇ। ਬਜਟ ਜਿਹੜਾ ਬਿਜਲੀ ਬੋਰਡ ਤੋਂ ਘਾਟੇ ਜਾਊ, ਉਹ ਵੀ ਬਿਜਲੀ ਬੋਰਡ ਨੂੰ ਵੀ ਸਬਸਿਡੀ ਦੇਤੀ। ਸਾਲ ਨਹੀਂ ਕੱਟਦੇ, ਸਾਲ ਹੋ ਗਿਆ। ਹੁਣ ਕਹਿੰਦੇ ਆ ਠੀਕ ਹੈ ਪਰ ਗੱਲਬਾਤ ਹੈ ਨਹੀਂ, ਚੌਵੀ ਚ ਦੇਖਾਂਗੇ। ਮੈਂ ਕਿਹਾ ਚੌਵੀ। ਜਲੰਧਰ ਵੇਲੇ ਕਹਿੰਦੇ ਰਹੇ ਆ ਲੱਖ ਤੇ ਜਿੱਤਾਂਗੇ, ਸਾਡੀ ਸੀਟ ਹੈ, ਸੱਠ ਹਜ਼ਾਰ ਤੇ ਹਾਰ ਗਏ। ਕੋਈ ਗੱਲ ਨਹੀਂ, ਇਹ ਤਾਂ ਬਾਈ ਇਲੈਕਸ਼ਨ ਹੁੰਦੀ ਹੈ, ਇਹਦੀ ਖੁਸ਼ੀ ਮਨਾਉਣ ਦੀ ਲੋੜ ਨਹੀਂ। ਅੱਛਾ, ਅਸੀਂ ਖੁਸ਼ੀ ਵੀ ਨਾ ਮਨਾਈਏ ਜਿੱਤਣ ਦੀ, ਆਪ ਗਾਲਾਂ, ਮਤਲਬ ਤੁਹਾਡਾ ਕੁੱਤਾ ਟੌਮੀ, ਸਾਡਾ ਕੁੱਤਾ ਕਤੀੜ ਹੈ, ਤੇ ਸਾਨੂੰ ਖੁਸ਼ੀ ਵੀ ਨਹੀਂ ਮਨਾਉਣ ਦਿੰਦੇ। ਇਹ ਐਂ ਕਰਦੇ, ਇਹਨਾਂ ਨੂੰ ਐਂ ਲੱਗਦਾ। ਉਹ ਇੱਕ ਮਾਤਾ ਸੀ ਬਜ਼ੁਰਗ ਕਿਸੇ ਪਿੰਡ 'ਚ, ਉਹਦੇ ਕੋਲ ਇੱਕ ਮੁਰਗਾ ਸੀ। ਮੁਰਗਾ ਸਵੇਰੇ ਵਾਂਗ ਦਿੰਦਾ ਸੀ, ਦਿਨ ਚੜ ਜਾਂਦਾ ਸੀ। ਉਹ ਮਾਤਾ ਨੂੰ ਕਿਤੇ ਵਹਿਮ ਹੋ ਗਿਆ ਵੀ ਮੇਰਾ ਮੁਰਗਾ ਵਾਂਗ ਦਿੰਦਾ, ਦਿਨ ਤਾਂ ਚੜਦਾ। ਕਿਤੇ ਕੋਈ ਪਿੰਡ 'ਚ ਮਾਤਾ ਦੀ ਕਿਸੇ ਨਾਲ ਲੜਾਈ ਹੋ ਗਈ, ਉਹਨੂੰ ਕਹਿੰਦੀ ਗੱਲ ਸੁਣ ਲੈ, ਮੇਰੇ ਨਾਲ ਪੰਗਾ ਨਾ ਲਓ ਪਿੰਡ ਵਾਲਿਓ, ਮੈਂ ਤੁਹਾਨੂੰ ਜੇ ਆਪਦੇ ਝੱਟ ਦਿਖਾਤੀ ਨਾ, ਤੁਸੀਂ ਫਿਰ ਇੱਕ ਦੂਜੇ ਦੇ ਵਿੱਚ ਵੱਜਦੇ ਫਿਰੋਂਗੇ। ਕਹਿੰਦੀ ਕੀ ਕਰ ਲੇਂਗੀ ਤੂੰ? ਕਹਿੰਦੀ ਤੁਹਾਨੂੰ ਦੱਸਦੀ ਆ ਫਿਰ ਅੱਜ ਹੀ। ਸ਼ਾਮ ਜੇ ਨੂੰ ਆਪਦਾ ਮੁਰਗਾ ਲੈ ਕੇ ਨਾ ਪੰਜਵੇਂ ਪਿੰਡ ਆਪਦੀ ਭੈਣ ਦੇ ਘਰੇ ਚਲੀ ਗਈ। ਸਵੇਰੇ ਚਾਰ ਵਜੇ, ਸਾਢੇ ਚਾਰ ਵਜੇ ਮੁਰਗੇ ਨੇ ਬਾਂਗ ਦਿੱਤੀ, ਦਿਨ ਚੜ ਗਿਆ। ਉਹ ਮਾਤਾ ਕਹਿੰਦੀ ਲੈ ਦੇਖ ਲਾ, ਮੈਂ ਕਿਹਾ ਸੀ ਨਾ ਇੱਕ ਦੂਜੇ 'ਚ ਵੱਜਦੇ ਫਿਰੋਂਗੇ, ਲੈ ਮੈਂ ਤਾਂ ਇੱਥੇ ਦਿਨ ਚੜਾ ਲਿਆ, ਹੁਣ ਉੱਥੇ ਹਨੇਰੇ 'ਚ ਮੱਥਾ ਮਾਰਦੇ ਫਿਰਦੇ ਹੋਣਗੇ। ਬੁੜੀ ਨੂੰ ਹੰਕਾਰ ਸੀ ਕਿ ਸ਼ਾਇਦ ਉੱਥੇ ਦਿਨ ਨਹੀਂ ਚੜਿਆ ਹੋਣਾ, ਜਿੱਥੇ ਮੇਰਾ ਮੁਰਗਾ ਬੋਲਦਾ ਦਿਨ ਉੱਥੇ ਹੀ ਚੜ੍ਹਦਾ। ਇਹਨਾਂ ਨੂੰ ਵੀ ਹੰਕਾਰ ਸੀ ਕਿ ਜਦੋਂ ਅਸੀਂ ਖੜੇ ਹੋ ਜਾਂਦੇ ਹਾਂ ਤਾਂ ਫਿਰ ਅਸੀਂ ਹਾਰਦੇ ਨਹੀਂ ਹੁੰਦੇ, ਅਸੀਂ ਜਿੱਤਦੇ ਨਹੀਂ ਹੁੰਦੇ। ਉਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਧੂਰੀ ਵਾਲੇ ਮੁਰਗੇ ਵੀ ਹੈਗੇ ਆ, ਉਹਨੂੰ ਇਹ ਨਹੀਂ ਪਤਾ ਸੀਗਾ ਵੀ ਸੰਗਰੂਰ ਵਾਲੇ ਵੀ ਹੈ, ਇਹ ਪਤਾ ਨਹੀਂ ਸੀ। ਸੋ ਇਹ ਉਸ ਹੰਕਾਰ 'ਚ ਫਿਰਦੇ ਨੇ।
ਇਹ ਉਸ ਮੁਰਗੇ ਦੇ ਮਾਲਕ ਨੇ ਵਿਰੋਧੀ ਧਿਰ ਵਾਲੇ, ਜਿਨ੍ਹਾਂ ਨੂੰ ਇਹ ਲੱਗਦਾ ਸਾਡੇ ਵਾਲਾ ਵਾਂਗ ਦੇਊਗਾ ਤਾਂ ਦਿਨ ਚੜੂਗਾ। ਦਿਨ ਤਾਂ ਚੜਨਾ ਹੀ ਚੜਨਾ ਹੈ, ਸੂਰਜ ਨੂੰ ਕੋਈ ਰੋਕ ਨਹੀਂ ਸਕਦਾ। ਇਨਸਾਫ ਦਾ ਦਿਨ ਨਹੀਂ ਚੜਨਾ ਜੋ ਲੋਕਾਂ ਦੇ ਦਿਲ ਚੋਂ ਇਹ ਡਰ ਨਹੀਂ ਜਾਂਦਾ। ਇਨਸਾਫ ਦਾ ਦਿਨ ਨਹੀਂ ਚੜਨਾ ਜੋ ਲੋਕਾਂ ਦੇ ਦਿਲ ਚੋਂ ਇਹ ਡਰ ਨਹੀਂ ਜਾਂਦਾ। ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ। ਸੂਰਜ ਚੜ ਗਿਆ, ਸੱਚਾਈ ਦਾ ਸੂਰਜ ਪੰਜਾਬ 'ਚ ਚੜ ਗਿਆ। ਹੁਣ ਇਸ ਸੂਰਜ ਦੀ ਚਮਕ ਜਿਹੜੀ ਹੈ ਉਹ ਗਰੀਬਾਂ ਦੇ ਘਰਾਂ ਤੱਕ ਪਹੁੰਚੂਗੀ। ਇਹ ਕੰਮੀਆਂ ਦੇ ਵਿਹੜੇ ਚਮਕੂਗਾ ਇਹ ਸੂਰਜ, ਇਹ ਗਰੀਬਾਂ ਦੇ ਵਿਹੜੇ 'ਚ ਚਮਕੂਗਾ, ਇਹ ਕਿਸਾਨਾਂ ਦੇ ਵਿਹੜੇ 'ਚ ਰੌਸ਼ਨੀ ਕਰੂਗਾ, ਇਹ ਦੁਕਾਨਦਾਰਾਂ ਦੇ, ਵਪਾਰੀਆਂ ਦੇ, ਇਹ ਬੇਰੁਜ਼ਗਾਰਾਂ ਦੇ ਵਿਹੜਿਆਂ ਵਾਸਤੇ ਸੂਰਜ ਚੜ੍ਹਿਆ। ਔਰ ਇਸ ਸੂਰਜ ਨੂੰ ਆਪਾਂ ਹੁਣ ਢਲਣ ਨਹੀਂ ਦੇਣਾ, ਇਹ ਸੂਰਜ ਦੀ ਰੌਸ਼ਨੀ ਵੱਧ ਲੈਣ ਦੀ ਹੈ। ਸੋ ਮੈਂ ਤੁਹਾਨੂੰ ਬਹੁਤ ਸਾਰੇ ਜਿੰਨੇ ਵੀ ਇੱਥੇ ਮੇਰੇ ਦੋਸਤ ਮਿੱਤਰ ਨੇ, ਬਹੁਤ ਸਾਰੇ ਮੈਂ ਜਾਣਦਾ ਬਹੁਤ ਸਾਰਿਆਂ ਨੂੰ, ਧੂਰਕੋਟ ਵਾਲੇ ਬੈਠੇ ਆ ਸਾਰੇ, ਆਲੇ ਦੁਆਲੇ ਵਾਲੇ ਪਿੰਡਾਂ ਵਾਲੇ ਬੈਠੇ ਆ ਸਾਰੇ। ਸਬਰ, ਪੇਸ਼ੈਂਸ ਜ਼ਰੂਰੀ ਹੈ, ਏਕਤਾ ਜ਼ਰੂਰੀ ਹੈ ਪਿੰਡਾਂ ਵਾਸਤੇ। ਮੈਂ ਰਾਜੋ ਮਾਜਰੇ ਵੀ ਅੱਜ ਇਹ ਗੱਲ ਕਹਿ ਕੇ ਆਇਆ ਕਿ ਇਸ ਪਿੰਡ ਦੇ ਵਿੱਚ ਬਹੁਤ ਸਾਰੇ ਲੋਕ ਹੋਣਗੇ ਜਿਹੜੇ ਕਾਂਗਰਸ ਦੇ ਨੇ ਜਾਂ ਅਕਾਲੀ ਦਲ ਨੂੰ ਵੋਟ ਪਾਉਂਦੇ ਨੇ ਜਾਂ ਕਿਸੇ ਹੋਰ ਪਾਰਟੀ ਨੂੰ, ਹੱਕ ਹੈ ਉਹਨਾਂ ਦਾ, ਡੈਮੋਕ੍ਰੈਟਿਕ ਰਾਈਟ ਹੈ। ਪਰ ਜਦੋਂ ਪਿੰਡ 'ਚ ਕੋਈ ਕੰਮ ਹੋਣ ਵਾਲਾ ਹੋਵੇ ਸਾਂਝਾ, ਉਦੋਂ ਸਾਰੇ ਇਕੱਠੇ ਹੋ ਜਾਇਆ ਕਰੋ, ਬਸ ਫਿਰ ਪਿੰਡ ਤਰੱਕੀ ਕਰ ਜਾਣਗੇ। ਸੋ ਪਿੰਡਾਂ ਵੱਲ ਵਿਸ਼ੇਸ਼ ਧਿਆਨ ਦੇ ਰਹੇ ਹਾਂ। ਜੰਮੇ ਪਲੇ ਪਿੰਡਾਂ 'ਚੋਂ ਆ, ਟੋਬਿਆਂ ਤੋਂ ਲੈ ਕੇ ਗਲੀਆਂ ਨਾਲੀਆਂ ਤੱਕ ਔਰ ਸਟੇਡੀਅਮਾਂ ਤੱਕ, ਸਕੂਲਾਂ ਤੱਕ ਆਪਾਂ ਪਿੰਡਾਂ ਨੂੰ ਜਿਹੜਾ ਉਹ ਸਮਾਰਟ ਪਿੰਡ ਬਣਾਵਾਂਗੇ ਆਪਾਂ। ਸਮਾਰਟ ਸ਼ਹਿਰਾਂ ਵਾਸਤੇ ਤਾਂ ਪਤਾ ਨਹੀਂ ਕਿੰਨੇ ਕਰੋੜ ਰੁਪਏ ਸੈਂਟਰ ਵੀ ਚੱਕੀ ਫਿਰਦਾ, ਪਰ ਜੇ ਸਮਾਰਟ ਪਿੰਡ ਬਣਾ ਲਈਏ ਤਾਂ ਸ਼ਹਿਰਾਂ 'ਚ ਆਬਾਦੀ ਨਹੀਂ ਜਾਊਗੀ ਪਿੰਡਾਂ 'ਚੋਂ। ਜੇ ਪਿੰਡ 'ਚ ਹੀ ਬਹੁਤ ਸੋਹਣਾ ਸਕੂਲ ਹੋਵੇ, ਬੱਚੇ ਪਿੰਡ ਪੜ੍ਹਨਗੇ। ਨਹੀਂ ਤਾਂ ਥੋੜ੍ਹੀ ਜਿਹੀ ਵੀ ਰੋਜ਼ਗਾਰ ਮਿਲ ਜੇ ਕਿਸੇ ਨੂੰ, ਜਾਣ ਸਭ ਤੋਂ ਪਹਿਲਾਂ ਉਹ ਕੰਮ ਕਰਦਾ, ਪਿੰਡ ਛੱਡਦਾ, ਪਿੰਡ ਛੱਡ ਕੇ ਸ਼ਹਿਰ ਚਲੇ ਜਾਂਦਾ, ਬੱਚੇ ਪੜ੍ਹਾ ਲਈਏ। ਜੇ ਉਹੀ ਸਕੂਲ ਜਿਹੜਾ ਉਸ ਲੈਵਲ ਦਾ ਪਿੰਡ 'ਚ ਹੋਵੇ ਤਾਂ ਕੋਈ ਪਿੰਡ 'ਚੋਂ ਜਾਊਗਾ ਨਹੀਂ, ਕਿਉਂਕਿ ਉਹਦੇ ਉਹਦੇ ਧਰਤੀ ਨਾਲ ਜੁੜੇ ਹੋਏ ਉਹਦੇ ਜਿਹੜੇ ਸਾਰੇ ਬਚਪਨ ਉਹਦਾ ਉੱਥੇ ਬੀਤਿਆ ਹੋਇਆ। ਸੋ ਕੋਈ ਵੀ ਬੰਦਾ ਆਪਣੇ ਬਚਪਨ, ਆਪਣੀ ਧਰਤੀ ਜਿਹੜੀ ਉਹ ਨਹੀਂ ਛੱਡਣਾ ਚਾਹੁੰਦਾ। ਸੋ ਮੇਰੇ ਵੱਲੋਂ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਰਹੂਗੀ ਔਰ ਉਮੀਦਾਂ ਤੇ ਦੁਨੀਆ ਜਿਉਂਦੀ ਹੈ। ਮੈਂ ਫੇਰ ਕਹਿਣਾ ਕਿ ਪੈਸੇ ਦੀ ਕੋਈ ਕਮੀ ਨਹੀਂ ਕਿਸੇ ਵੀ ਫੀਲਡ ਵਾਸਤੇ। ਬੈਠੇ ਡਾਕਟਰ ਸਾਹਿਬ, ਡਾਕਟਰ ਸਾਹਿਬ ਜਿੰਨੇ ਪੈਸੇ ਮੰਗਦੇ ਹਸਪਤਾਲਾਂ ਵਾਸਤੇ, ਬਲਕਿ ਮੈਂ ਕਹਿਣਾ ਕਿ ਘੱਟ ਘੱਟ ਮੰਗ ਰਹੇ ਹੋ, ਹੋਰ ਲੈ ਲਓ। ਹਸਪਤਾਲਾਂ ਵਾਸਤੇ, ਸਕੂਲਾਂ ਵਾਸਤੇ, ਰੋਜ਼ਗਾਰ ਦੇਣ ਵਾਸਤੇ। ਵਪਾਰ ਬਹੁਤ ਵਧੀਆ ਆ ਰਿਹਾ ਹੈ, ਬਹੁਤ ਵੱਡੇ ਵੱਡੇ ਵਪਾਰੀ ਵਪਾਰ ਕਰਨ ਆ ਰਹੇ ਨੇ। ਉਹ ਆਉਣਗੇ, ਟੈਕਸ ਦੇਣਗੇ ਸਰਕਾਰ ਨੂੰ, ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ, ਲੋਕ ਕੰਮਾਂ ਤੇ ਜਾਣਗੇ। ਆ ਨਸ਼ਿਆਂ ਤੋਂ ਖਹਿੜਾ ਛੁੱਟੂਗਾ, ਆ ਬੇਰੁਜ਼ਗਾਰੀ ਸਾਰੀਆਂ ਚੀਜ਼ਾਂ ਦੀ ਜੜ ਹੈ, ਇਹਨਾਂ ਤੋਂ ਖਹਿੜਾ ਛੁੱਟੂਗਾ। ਸੋ ਹੁਣ ਪਿੰਡਾਂ ਦੇ ਵਿੱਚ ਅਸੀਂ ਪੁਲਿਸ ਨਾਲ ਗੱਲ ਕਰਕੇ ਸਾਰਾ ਕੁਝ ਪਲਾਨ ਬਣਾ ਲਿਆ, ਪਿੰਡਾਂ ਵਾਲਿਆਂ ਨਾਲ ਵੀ ਗੱਲਾਂ ਹੋ ਗਈਆਂ ਕਿ ਆਪਾਂ ਉਸ ਪੱਧਰ ਤੋਂ ਸ਼ੁਰੂ ਕਰਾਂਗੇ। ਜਿਹੜਾ ਵੀ ਪਿੰਡ ਆਪਣੇ ਆਪ ਨੂੰ ਰਾਖੀ ਕਰਕੇ ਨਾਲ ਪੁਲਿਸ ਸਹਿਯੋਗ ਦੇਊਗੀ ਕਿ ਨਸ਼ਾ ਵੇਚਣ ਵਾਲਿਆਂ ਨੂੰ ਫੜੋ ਜਾਂ ਨਸ਼ਾ ਵੇਚਣ ਵਾਲਿਆਂ ਦੀ ਕੋਈ ਸੂਹ ਦਿਓ, ਤਾਂ ਉਸ ਜਿਹੜਾ ਪਿੰਡ ਆਪਣੇ ਆਪ ਨੂੰ ਨਸ਼ਾ ਮੁਕਤ ਡਿਕਲੇਅਰ ਕਰ ਦਊਗਾ, ਉਸ ਪਿੰਡ ਨੂੰ ਸਟੇਡੀਅਮ, ਉਸ ਪਿੰਡ ਨੂੰ ਪਲੱਸ ਟੂ ਦਾ ਸਕੂਲ ਚਾਹੀਦਾ, ਸਕੂਲ ਚ ਆਪ ਦੇਵਾਂਗੇ। ਉਸ ਪਿੰਡ ਨੂੰ ਕੋਈ ਵੀ ਕਿਸੇ ਕਿਸਮ ਦੀ ਸਹੂਲਤ ਚਾਹੀਦੀ ਹੈ, ਉਸ ਪਿੰਡ ਨੂੰ ਦੇਵਾਂਗੇ, ਤਾਂ ਕਿ ਉਹਨਾਂ ਦੇ ਬੱਚੇ ਜਿਹੜੇ ਨੇ ਕੰਮ ਲੱਗ ਸਕਣ, ਤਾਂ ਕਿ ਦੁਬਾਰਾ ਉਹ ਇਹੋ ਜਿਹੀ ਬੁਰੀ ਸੰਗਤ 'ਚ ਨਾ ਪੈਣ। ਨਾਲ ਨਾਲ ਅਸੀਂ ਇਹ ਵੀ ਕਿਹਾ, ਜਿਹੜੇ ਨਸ਼ਾ ਕਰਨ ਲੱਗ ਗਏ ਉਹ ਕ੍ਰਿਮੀਨਲ ਨਹੀਂ ਹੈਗੇ, ਉਹ ਮਰੀਜ਼ ਨੇ, ਉਹਨਾਂ ਨੂੰ ਜੇਲ੍ਹ ਨਹੀਂ, ਉਹਨਾਂ ਨੂੰ ਹਸਪਤਾਲ 'ਚ ਲੈ ਕੇ ਜਾਵਾਂਗੇ। ਜਿਹੜੇ ਨਸ਼ਾ ਕਰਨ ਲੱਗ ਗਏ ਉਹਨਾਂ ਨੂੰ ਉਹਨਾਂ ਨੂੰ ਕਾਉਂਸਲਿੰਗ ਕਰਾਂਗੇ, ਸਾਈਕੈਟ੍ਰਿਸਟ ਲੈ ਕੇ ਆਵਾਂਗੇ, ਉਹਨਾਂ ਨੂੰ ਦੁਬਾਰਾ ਸਮਾਜ 'ਚ ਵਾਪਸ ਲੈ ਕੇ ਆਵਾਂਗੇ। ਸੋ ਵੇਚਣ ਵਾਲੇ ਜਿਹੜੇ ਘਰ ਘਰ ਜਾ ਕੇ ਵੇਚਦੇ ਨੇ, ਉਹਨਾਂ ਨੂੰ ਆਪਾਂ ਬਖਸ਼ਣਾ ਨਹੀਂ। ਸੋ ਇਸ ਕਰਕੇ ਇਹ ਦੋ ਤਿੰਨ ਲੈਵਲ ਦਾ ਇਹ ਸਾਡਾ ਪਲਾਨ ਹੈ, ਇਹ ਅਸੀਂ ਸ਼ੁਰੂ ਕਰਨ ਲੱਗੇ ਹਾਂ ਔਰ ਬੜੀ ਜਲਦੀ ਤੁਹਾਨੂੰ ਇਹਦੇ ਨਤੀਜੇ ਵੀ ਮਿਲਣ ਲੱਗ ਜਾਣਗੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਖੇਤੀ ਨਾਲ ਸੰਬੰਧਿਤ ਵੀ ਬਹੁਤ ਵੱਡੀਆਂ ਵੱਡੀਆਂ ਸਹੂਲਤਾਂ ਤੇ ਐਲਾਨ ਹੋਣਗੇ ਔਰ ਨਾਲ ਨਾਲ ਨੌਕਰੀਆਂ ਅਗਲੀਆਂ ਜਿਹੜੀਆਂ ਕੱਢਣੀਆਂ ਨੇ, ਉਹਨਾਂ ਦੇ ਵੀ ਐਲਾਨ ਹੋਣਗੇ।